ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਡਾਕਟਰ Tarlochan Singh Nahal ਬੋਲਦਾ। ਦਾਸ ਸੈਨ ਹੋਜ਼ੇ ਦਾ ਪਿਛਲੇ 46 ਸਾਲ ਤੋਂ ਨਿਵਾਸੀ ਆ ਔਰ ਗੁਰੂ ਨਾਨਕ ਦੇਵ ਜੀ ਨੇ ਏਡੀ ਕਿਰਪਾ ਕੀਤੀ ਦਾਸ ਦੇ ਉੱਤੇ, ਸਾਰੇ ਸਤਿਗੁਰਾਂ ਨੇ, ਵੀ ਦਾਸ ਨੂੰ ਇਹ ਸੁਭਾਗ ਪ੍ਰਾਪਤ ਹੋਇਆ ਵੀ ਗੁਰਦੁਆਰਾ ਸਾਹਿਬ ਦਾ ਜਿਹੜੇ ਬਾਨੀ ਮੈਂਬਰਾਂ ਦੇ ਵਿੱਚ ਆ, ਜਿਨ੍ਹਾਂ ਨੇ ਗੁਰਦੁਆਰਾ ਸਾਹਿਬ ਦੀ ਸ਼ੁਰੂਆਤ ਕੀਤੀ ਆ, ਗੁਰਦੁਆਰਾ ਸਾਹਿਬ ਬਣਾਉਣ ਬਾਰੇ ਡਿਸਕਸ਼ਨ ਕੀਤੀ ਆ, ਗੁਰਦੁਆਰਾ ਸਾਹਿਬ ਬਣਾਉਣ ਦਾ ਫੈਸਲਾ ਕਰਨ ਦੀ ਡਿਸਕਸ਼ਨ ਕੀਤੀ ਆ। ਔਰ ਇਹ ਜਿਹੜਾ ਨਾਂ ਸਿੱਖ ਗੁਰਦੁਆਰਾ ਸੈਨ ਹੋਜ਼ੇ, ਇਹ ਵੀ ਐਕਚੁਅਲੀ ਦਾਸ ਨੇ ਰੱਖਿਆ। ਔਰ ਦਾਸ ਨੇ 13 ਸਾਲ ਤਕਰੀਬਨ ਗੁਰਦੁਆਰਾ ਸਾਹਿਬ ਦੀ ਕਮੇਟੀ 'ਚ ਰਹਿ ਕੇ ਸੇਵਾ ਕੀਤੀ ਆ ਔਰ ਗੁਰਦੁਆਰਾ ਸਾਹਿਬ ਵਾਸਤੇ ਹਰ ਹਰ ਸੰਭਵ ਕੋਸ਼ਿਸ਼ ਕੀਤੀ ਆ। ਗੁਰਦੁਆਰਾ ਸਾਹਿਬ ਦਾ ਕੋਈ ਵੀ ਕੰਮ ਹੋਵੇ, ਅਸੀਂ ਕਦੀ ਵੀ ਪਿੱਛੇ ਨਹੀਂ ਰਹੇ। ਔਰ ਦਾਸ ਦਾ ਪਰਿਵਾਰ ਟੋਟਲੀ ਡੈਡੀਕੇਟਡ ਆ। ਪਿਛਲੇ ਤਕਰੀਬਨ 34 ਨਹੀਂ, ਤਕਰੀਬਨ 38-40 ਸਾਲ ਤੋਂ ਦਾਸ ਦੀ ਸਿੰਘਣੀ ਆ ਹਰੇਕ ਸੰਡੇ ਜਾ ਕੇ ਗੁਰਦੁਆਰਾ ਸਾਹਿਬ 'ਚ ਲੰਗਰ ਦੀ ਸੇਵਾ ਕਰਦੀ ਆ। ਬਸ ਉਹਦਾ ਕੰਮ ਹੈ ਲੰਗਰ ਦੀ ਸੇਵਾ ਕਰਨਾ। ਔਰ ਦਾਸ ਦਾ ਕੰਮ ਹੈਗਾ ਭਈ ਜੋ ਵੀ ਸਿੱਖਾਂ ਦੇ ਮਸਲੇ ਹੈਗੇ, ਸਾਡੀ ਸੰਗਤ ਦੇ ਮਸਲੇ ਹੈਗੇ ਆ, ਉਹਨਾਂ ਨੂੰ ਅਸੀਂ ਸੁਣਦੇ ਹਾਂ ਔਰ ਕੋਸ਼ਿਸ਼ ਕਰਦੇ ਹਾਂ ਭਈ ਸੰਗਤਾਂ ਦੇ ਉਹ ਰੂਬਰੂ ਉਹਨਾਂ ਨੂੰ ਪੇਸ਼ ਕੀਤਾ ਜਾਵੇ। ਜਿਹੜੀ ਹੁਣ ਦੀ ਮੈਂ ਗੱਲ ਆਪ ਜੀ ਨਾਲ ਗੱਲ ਕਰਨੀ, ਉਹ ਇਹ ਆ ਭਈ ਪਿਛਲੇ ਤਕਰੀਬਨ 40 ਸਾਲ ਤੋਂ ਬਾਬ ਢਿੱਲੋਂ ਤੇ ਉਹਦੇ ਪਰਿਵਾਰ ਤੇ ਕੁਝ ਹੋਰ ਪਰਿਵਾਰਾਂ ਦਾ ਕਬਜ਼ਾ ਹੈਗਾ। ਉਹੀ ਬੰਦੇ ਕਮੇਟੀ 'ਚ ਆਈ ਜਾਂਦੇ ਆ, ਉਹੀ ਬੰਦੇ ਜਿਹੜੇ ਆ, ਉਹਨਾਂ ਦੀ ਦੂਜੀ ਪੀੜ੍ਹੀ ਵੀ ਸ਼ੁਰੂ ਹੋ ਗਈ ਆ, ਉਹ ਨਿਕਲਣ ਦਾ ਨਾਂ ਨਹੀਂ ਲੈਂਦੇ। ਔਰ 2015 ਦੇ ਵਿੱਚ ਇਲੈਕਸ਼ਨ ਹੋਈ ਸੀਗੀ, ਉਹ ਵੀ ਕੋਰਟ ਦੇ ਆਰਡਰ ਦੇ ਨਾਲ। ਜਿਹੜੀ ਹੁਣ ਇਲੈਕਸ਼ਨ ਹੋ ਰਹੀ ਆ, ਇਹ ਵੀ ਕੋਰਟ ਦੇ ਆਰਡਰ ਦੇ ਨਾਲ। ਮੈਂ ਆਪ ਜੀ ਨੂੰ ਸੰਖੇਪ ਰੂਪ ਦੇ ਵਿੱਚ ਥੋੜ੍ਹਾ ਜਿਹਾ ਜੋ 2011 ਦੇ ਵਿੱਚ ਆ, ਉਹਦੇ ਬਾਰੇ ਦੱਸਣਾ ਚਾਹੁੰਦਾ, ਕਿਉਂਕਿ ਸੰਗਤ ਦੇ ਬਹੁਤੇ ਮੈਂਬਰ ਉਸ ਵੇਲੇ ਇੱਥੇ ਨਹੀਂ ਸੀ ਆਏ, ਪਰ ਕਿਉਂਕਿ ਮੈਂ ਉਹ ਪੁਰਾਣੇ ਮੈਂਬਰਾਂ ਵਿੱਚੋਂ ਅਜੇ ਗੁਰੂ ਦੀ ਬਖਸ਼ਿਸ਼ ਨਾਲ ਜਿਉਂਦਾ ਜਾਗਦਾ, ਮੈਂ ਚਾਹੁੰਦਾ ਤੁਹਾਨੂੰ ਉਹਦੇ ਬਾਰੇ ਕੁਝ ਜਾਣਕਾਰੀ ਦਿੱਤੀ ਜਾਵੇ। ਅਪ੍ਰੈਲ 10, 2011 ਦੇ ਵਿੱਚ ਗੁਰਦੁਆਰਾ ਸਾਹਿਬ ਦੀ ਜਿਹੜੀ ਵੱਡੀ ਬਿਲਡਿੰਗ, ਉਹਦੀ ਗ੍ਰੈਂਡ ਓਪਨਿੰਗ ਹੋਈ। ਬਹੁਤ ਵੱਡਾ ਇਕੱਠ ਹੋਇਆ ਉੱਥੇ। ਸਾਰੇ ਕੈਲੀਫੋਰਨੀਆ, ਸਾਰੇ ਸਟੇਟਾਂ 'ਚੋਂ, ਬਾਹਰਲੇ ਮੁਲਕਾਂ 'ਚੋਂ ਵੀ ਬੰਦੇ ਆਏ। ਕੈਲੀਫੋਰਨੀਆ ਗਵਰਨਰ ਜਨਰਲ ਜੈਰੀ ਬਰਾਊਨ ਵੀ ਆਇਆ। ਔਰ ਹੋਇਆ ਕੀ, ਇਸ ਕਮੇਟੀ ਨੇ ਸੰਗਤਾਂ ਦੇ ਨਾਲ ਧੋਖਾ ਕੀਤਾ। ਉਸ ਦਿਨ ਵੀ ਕਿਸੇ ਨੂੰ ਨੋਟੀਫਾਈ ਨਹੀਂ ਕੀਤਾ ਕਿ ਭਾਈ ਅਗਲੇ ਹਫ਼ਤੇ ਇੱਥੇ ਕੋਈ ਮੀਟਿੰਗ ਵੀ ਹੋਣੀ ਗੁਰਦੁਆਰਾ ਸਾਹਿਬ ਦੀ। ਹਾਲਾਂਕਿ 30-30 ਸੈਕਿੰਡ ਬਾਅਦ ਬੀਬੀ ਮਹੇਰੂ ਜਿਹੜੀ ਆ ਉੱਥੇ ਲਾਬੀ ਦੇ ਵਿੱਚ ਸਾਰੇ ਪਾਸੇ ਅਨਾਉਂਸਮੈਂਟ ਕਰ ਰਹੀ ਸੀ, ਇੱਥੇ ਜੀ ਕੱਲ੍ਹ ਨੂੰ ਹੁੰਮ ਹੁਮਾ ਕੇ ਆਇਓ, ਇੱਥੇ ਗੁਰਦੁਆਰਾ ਸਾਹਿਬ ਦੀ ਇੱਥੇ ਗ੍ਰੈਂਡ ਓਪਨਿੰਗ ਹੋਣੀ ਆ। ਤੇ ਇਹਨੇ ਕੀ ਕੀਤਾ, ਅਗਲੇ ਹਫ਼ਤੇ ਹੀ 17 ਅਪ੍ਰੈਲ 2011 ਨੂੰ ਆਪਣੇ ਚਹੇਤੇ, ਆਪਣੇ ਪਰਿਵਾਰ ਦੇ ਮੈਂਬਰ ਸੱਦ ਕੇ ਗੁਰਦੁਆਰਾ ਸਾਹਿਬ ਦੇ ਹਾਲ ਵਿੱਚ ਨਹੀਂ, ਗੁਰਦੁਆਰਾ ਸਾਹਿਬ ਦੇ ਕਿਸੇ ਤੰਬੂ 'ਚ ਨਹੀਂ, ਇੱਕ ਛੋਟਾ ਜਿਹਾ ਕਮਰਾ ਸੀਗਾ ਲਾਇਬ੍ਰੇਰੀ ਦਾ, ਉੱਥੇ ਬੰਦੇ ਇਕੱਠੇ ਕਰਕੇ ਉਹਨਾਂ ਦਾ ਹੱਥ ਖੜ੍ਹੇ ਕਰਵਾ ਕੇ ਸੰਵਿਧਾਨ ਦੇ ਵਿੱਚ ਤਬਦੀਲੀਆਂ ਇਹੋ ਜਿਹੀਆਂ ਕਰ ਲਈਆਂ ਭਈ ਸਾਧ ਸੰਗਤ ਜਿਹੜੀ ਜਨਰਲ ਬਾਡੀ ਆ, ਉਹਦੇ ਸਾਰੇ ਹੱਕ ਹੀ ਖੋਹ ਲਏ।
ਜਾਣੀ ਉਹਨੇ ਇਦਾਂ ਦੀਆਂ ਚੇਂਜਸ ਲਿਆਂਦੀਆਂ ਵੀ ਜਨਰਲ ਬਾਡੀ ਦੀ ਕਦੀ ਨਾ ਤਾਂ ਮੀਟਿੰਗ ਹੋਵੇ, ਨਾ ਜਨਰਲ ਬਾਡੀ ਕਦੀ ਵੀ ਕਮੇਟੀ ਨੂੰ ਚੁਣ ਸਕੇ। ਉਹਨਾਂ ਨੇ ਕੀ ਸਿਲਸਿਲਾ ਬਣਾਇਆ ਵੀ ਅਸੀਂ ਜੀ ਹੁਣ 21 ਬੰਦੇ ਦੀ ਚੋਣ ਹੀ ਨਹੀਂ ਕਰਨੀ, ਅਸੀਂ ਹਰੇਕ ਸਾਲ ਚਾਰ ਚਾਰ ਬੰਦੇ ਬਦਲਾਂਗੇ ਔਰ ਜਿਹੜੇ ਬੰਦੇ ਜਾਣਗੇ ਉਹ ਜਿਹੜੇ ਨਵੇਂ ਆਉਣ ਵਾਲੇ ਬੰਦੇ ਆ ਉਹਨਾਂ ਦੀ ਸਿਲੈਕਸ਼ਨ ਕਰਨਗੇ। ਸਾਧ ਸੰਗਤ ਜੀ, ਤੁਹਾਡੀ ਕੋਈ ਲੋੜ ਨਹੀਂ, ਤੁਸੀਂ ਜਾਓ, ਤੁਹਾਡੀ ਕੋਈ ਜ਼ਰੂਰਤ ਹੀ ਕੋਈ ਨਹੀਂ ਚਾਹੀਦੀ। ਔਰ ਉਹਨੇ ਇਹ ਵੀ ਕੀਤਾ ਵੀ ਆਪਣੀ ਜਿਹੜੀ 5 ਸਾਲਾਂ ਵਾਸਤੇ ਜਿਹੜੀ ਪੋਜੀਸ਼ਨ ਹੋਰ ਵੀ ਸਿਕਿਉਰ ਕਰ ਲਈ ਵੀ ਅਸੀਂ ਸਾਰੀ ਚੀਜ਼ ਨੂੰ ਸੁਪਰਵਾਈਜ਼ ਕਰਾਂਗੇ, ਜਿਹੜੀ ਟ੍ਰਾਂਜੀਸ਼ਨ ਹੈ ਸਹੀ ਜਾਵੇ, ਇਹ ਹੋਵੇ ਉਹ ਹੋਵੇ। ਤੇ ਇਹ ਬਿਲਕੁਲ ਹੀ ਸੰਗਤਾਂ ਨਾਲ ਧੋਖਾ ਸੀਗਾ। ਜਿਹੜਾ ਬੰਦਾ ਲੋਕਾਂ ਨਾਲ ਧੋਖਾ ਕਰਦਾ, ਉਹ ਆਪਣੇ ਆਪ ਨਾਲ ਧੋਖਾ ਕਰਦਾ ਔਰ ਉਹ ਖੁਦ ਦੁਸ਼ਟ ਬਣ ਜਾਂਦਾ। ਇਹ ਮਾਰਕਸ ਔਰੇਲੀਅਸ ਜਿਹੜਾ ਬਹੁਤ ਵੱਡਾ ਸਟੋਇਕ ਵਿਦਵਾਨ ਹੋਇਆ, ਫਿਲਾਸਫਰ, ਉਹਦਾ ਕਥਨ ਹੈ। ਔਰ ਇਹਨਾਂ ਨੇ ਸੰਗਤਾਂ ਨਾਲ ਬਹੁਤ ਵੱਡਾ ਧੋਖਾ ਕੀਤਾ। ਅਸੀਂ ਇਹਨਾਂ ਨੂੰ ਬੇਨਤੀ ਕੀਤੀ, ਮੈਂ ਬਾਅਦ ਢਿੱਲੋਂ ਨੂੰ ਪਰਸਨਲੀ ਕਾਲ ਕੀਤੀ, ਘੰਟਾ ਲਾਇਆ ਫੋਨ ਤੇ। ਮੈਂ ਕਿਹਾ ਢਿੱਲੋਂ ਸਾਹਿਬ, ਅਸੀਂ ਕਿਉਂਕਿ ਉਸ ਦਿਨ ਤਾਂ ਅਸੀਂ ਸਟਾਕਟਨ ਸੀਗੇ, ਉੱਥੇ ਨਗਰ ਕੀਰਤਨ ਹੋਇਆ, ਸਾਨੂੰ ਤਾਂ ਪਤਾ ਹੀ ਕੋਈ ਨਹੀਂ ਵੀ ਇੱਥੇ ਕੀ ਹੋਣਾ, ਨਾ ਇਹਨੇ ਸਾਨੂੰ ਦੱਸਿਆ। ਮੈਂ ਇਹਨੂੰ ਦੱਸਿਆ, ਮੈਂ ਕਿਹਾ ਵੀ ਢਿੱਲੋਂ ਸਾਹਿਬ, ਇਹ ਤੁਸੀਂ ਕੰਮ ਗਲਤ ਕੀਤਾ, ਤੁਸੀਂ ਜਨਰਲ ਬਾਡੀ ਨੂੰ ਨੋਟੀਫਾਈ ਨਹੀਂ ਕੀਤਾ, ਤੁਸੀਂ ਬਾਇਲਾ 'ਚ ਇਹੋ ਜਿਹੀਆਂ ਚੇਂਜਸ ਕਰ ਲਈਆਂ ਜਿਹੜੀਆਂ ਬੜੀਆਂ ਕ੍ਰਿਟੀਕਲ ਹੈਗੀਆਂ ਔਰ ਤੁਸੀਂ ਉਹਨੂੰ ਅਨਡੂ ਕਰ ਦਿਓ, ਸਹੀ ਤਰੀਕੇ ਨਾਲ ਜਨਰਲ ਬਾਡੀ ਦੀ ਮੀਟਿੰਗ ਕਰੋ, ਉੱਥੇ ਸੰਗਤਾਂ ਦੇ ਵਿਚਾਰ ਸੁਣੋ, ਜੋ ਵੀ ਸੰਗਤ ਪਾਸ ਕਰਦੀ ਆ ਸਾਨੂੰ ਮਨਜ਼ੂਰ ਹੋਊਗਾ, ਅਗਰ ਉਹ ਗੱਲ ਠੀਕ ਹੈ ਅਸੀਂ ਤੁਹਾਡੀ ਮਦਦ ਵੀ ਕਰਾਂਗੇ। ਇਹਨੇ ਕੋਈ ਗੱਲ ਨਹੀਂ ਸੁਣੀ। ਇਹਨੂੰ ਫੇਰ ਮੈਂ ਬੇਨਤੀਆਂ ਕੀਤੀਆਂ, ਇਹਨੂੰ ਉਹਨਾਂ ਲੋਕਾਂ ਨੇ ਵੀ ਕੰਟੈਕਟ ਕੀਤਾ, ਇਹਨੇ ਕੋਈ ਗੱਲ ਨਹੀਂ ਸੁਣੀ। ਅਸੀਂ ਗੁਰਦੁਆਰਾ ਸੁਧਾਰ ਕਮੇਟੀ ਦੀ ਸਥਾਪਨਾ ਕਰ ਲਈ ਕੁਝ ਦਿਨਾਂ ਦੇ ਬਾਅਦ ਹੀ। ਫਿਰ ਇਹਨੂੰ ਲਿਖਤੀ ਤੌਰ ਤੇ ਇੱਕ ਨੋਟਿਸ ਵੀ ਦਿੱਤਾ, ਜਿਹੜਾ ਮੇਰਾ ਲੜਕਾ ਵਕੀਲ ਹੈ ਹਰਪਾਲ ਸਿੰਘ, ਉਹਨੇ ਉਹ ਡਰਾਫਟ ਕੀਤਾ ਔਰ ਉਹ 'ਤੇ ਤਕਰੀਬਨ 10-15 ਬੰਦਿਆਂ ਸਾਡੇ ਜਨਰਲ ਬਾਡੀ ਦੇ ਮੈਂਬਰਾਂ ਦੇ ਸਾਈਨ ਵੀ ਹੋਏ ਆ। ਇਹਨੇ ਫੇਰ ਵੀ ਗੱਲ ਨਹੀਂ ਸਾਡੀ ਸੁਣੀ। ਫਿਰ ਸਾਨੂੰ ਹਾਰ ਕੇ ਸਾਨੂੰ ਕੋਰਟ ਦਾ ਦਰਵਾਜ਼ਾ ਖੜਕਾਉਣਾ ਪਿਆ ਔਰ ਇਹਨੇ ਉਦੋਂ ਤੱਕ ਜਿਹੜੀ 3 ਜੁਲਾਈ ਨੂੰ ਇੱਥੇ ਜਨਰਲ ਬਾਡੀ ਦੀ ਮੀਟਿੰਗ ਸੱਦੀ ਸੀ ਤੇ ਨਾਲੇ ਚੌਂ ਚੌਂ ਵਾਲੀ ਇਲੈਕਸ਼ਨ ਸੱਦੀ ਸੀਗੀ, ਉਹ ਵੀ ਉਸ ਵੀਕਐਂਡ ਤੇ ਜਿਹੜਾ 3 ਜੁਲਾਈ ਵਾਲਾ ਉੱਥੇ ਹੋਈ। ਉੱਥੇ ਮੀਟਿੰਗ ਸੱਦਣੀ ਸੀ, ਉੱਥੇ ਜਿਹੜੀ ਜਨਰਲ ਬਾਡੀ ਦੀ ਮੀਟਿੰਗ ਹੋਈ ਤਕਰੀਬਨ ਕਰਦਿਆਂ ਕਰਾਉਂਦਿਆਂ 2-2:30 ਵਜੇ। ਜਦੋਂ ਉੱਥੇ ਸੰਗਤ ਪਹੁੰਚੀ ਤਾਂ ਸੰਗਤ ਦਾ ਰੋਹ ਇਹਦੇ ਬੜਾ ਇਹਦੇ ਖਿਲਾਫ ਸੀਗਾ ਤੇ ਸੰਗਤਾਂ ਨੇ ਬੇਨਤੀ ਕੀਤੀ ਵੀ ਇੱਦਾਂ ਕਰੋ, ਇਹ ਜਿਹੜੀ ਕਮੇਟੀ ਇਹਦੇ ਖਿਲਾਫ ਜਿਹੜਾ ਬੇਵਿਸ਼ਵਾਸੀ ਦਾ ਮਤਾ ਪਾਸ ਕੀਤਾ ਜਾਵੇ। ਔਰ ਦਾਸ ਨੇ ਉਹ ਮਤਾ ਪੜ੍ਹਿਆ ਕਮੇਟੀ ਦੇ ਖਿਲਾਫ, ਇਹਨਾਂ ਦੀ ਕਮੇਟੀ ਦਾਸ ਨੇ ਖੁਦ ਭੰਗ ਕੀਤੀ ਔਰ ਸੰਗਤਾਂ ਨੇ ਜੈਕਾਰੇ ਛੱਡੇ। ਉਸ ਤੋਂ ਬਾਅਦ ਇਹਨਾਂ ਨੇ ਜਿਹੜਾ ਮਾਈਕ੍ਰੋਫੋਨ ਆ, ਸਾਊਂਡ ਸਿਸਟਮ ਸਾਰਾ ਬੰਦ ਕਰ ਦਿੱਤਾ ਔਰ ਸਾਡੇ ਕੋਲ ਕੁਦਰਤੀ ਇੱਕ ਸੀਗਾ ਜਿਹੜਾ ਉਹ ਧੁੱਤੂ ਜਿਹਾ ਹੁੰਦਾ, ਉਹਨੂੰ ਕਹਿੰਦੇ ਆ ਬਲੋ ਹੋਰਨ ਜਿਹਾ ਹੁੰਦਾ, ਉਹ ਪੋਰਟੇਬਲ ਸਾਡੇ ਕੋਲ ਸੀਗਾ ਸਪੀਕਰ। ਉਹਦੇ ਨਾਲ ਫਿਰ ਅਸੀਂ 21 ਬੰਦਿਆਂ ਦੇ ਆਪਣਿਆਂ ਦੇ ਨਾਮ ਪੜ੍ਹੇ ਉੱਥੇ, ਕੱਲੇ ਕੱਲੇ ਨੂੰ ਸੈਕਿੰਡ ਕੀਤਾ, ਕੱਲੇ ਕੱਲੇ ਨੇ ਐਕਸੈਪਟੈਂਸ ਲਈ ਉਹਦੀ, ਔਰ ਜਿਹੜੀ ਸਾਰੀ ਦੀ ਸਾਰੀ ਕਮੇਟੀ ਅਸੀਂ ਘਰ ਤੋਰ ਦਿੱਤੀ। ਹੁਣ ਮੈਂ ਇਹ ਤੁਹਾਨੂੰ ਇਸ ਕਰਕੇ ਗੱਲਾਂ ਦੱਸ ਰਿਹਾ ਵੀ ਤੁਹਾਨੂੰ ਕਿਸੇ ਨੇ ਨਹੀਂ ਦੱਸੀਆਂ ਜੇ, ਖਾਸ ਕਰਕੇ ਜਿਹੜੇ ਬੰਦੇ ਨਵੇਂ ਆਏ ਆ। ਹੁਣ ਹੋਇਆ ਕੀ ਆ, ਪਿਛਲੇ ਤਕਰੀਬਨ 35-40 ਸਾਲ ਤੋਂ ਬਾਬ ਢਿੱਲੋਂ ਨੇ ਤੇ ਕੁਝ ਪਰਿਵਾਰਾਂ ਨੇ ਗੁਰਦੁਆਰਾ ਸਾਹਿਬ ਤੇ ਕਬਜ਼ਾ ਕੀਤਾ ਆ। ਬਾਬ ਢਿੱਲੋਂ ਨੇ ਪਰਿਵਾਰ ਦੇ ਬਹੁਤ ਸਾਰੇ ਮੈਂਬਰ ਸਪਾਂਸਰ ਕੀਤੇ। ਇਹਦੀ ਵੱਡੀ ਫੈਮਿਲੀ ਆ, ਇਹਦੀਆਂ ਛੇ ਭੈਣਾਂ ਤੇ ਆਲਮੋਸਟ ਸਾਰੀਆਂ ਸੈਨ ਹੋਜ਼ੇ ਉਹਨਾਂ ਦੇ ਪਰਿਵਾਰ ਰਹਿੰਦੇ ਆ। ਉਹਨਾਂ ਵਿੱਚੋਂ ਭਾਈ ਅਜੀਤ ਸਿੰਘ ਬੈਣੀਵਾਲ, ਉਹ ਕਮੇਟੀ 'ਚ ਰਹੇ ਆ, ਉਹ ਚੜ੍ਹਾਈ ਕਰ ਗਿਆ, ਉਹਨਾਂ ਦਾ ਲੜਕਾ ਸੇਖ ਸਿੰਘ ਬੈਣੀਵਾਲ ਆ ਗਿਆ। ਫਿਰ ਇੰਦਰ ਸਿੰਘ ਪੰਡਾਲ, ਜਿਹੜਾ ਕਿ ਬਾਬ ਢਿੱਲੋਂ ਦਾ ਭਣੋਈਆ, ਉਹ ਵੀ ਕਮੇਟੀ 'ਚ ਰਹਿ ਚੁੱਕਾ। ਫਿਰ ਰਣਜੀਤ ਸਿੰਘ ਹੰਸੜਾ, ਉਹਦੀ ਭਰਜਾਈ ਕਮੇਟੀ 'ਚ ਰਹਿ ਚੁੱਕੀ ਆ, ਹੰਸੜਾ ਵੀ ਇਹਨਾਂ ਦਾ ਭਣੋਈਆ ਆ। ਫਿਰ ਕੁਲਵੰਤ ਸਿੰਘ ਸਿੱਧੂ ਆ, ਉਹ ਵੀ ਬਾਬ ਢਿੱਲੋਂ ਦਾ ਭਣੋਈਆ ਆ, ਉਹ ਵੀ ਕਮੇਟੀ 'ਚ ਰਹਿ ਚੁੱਕਾ। ਫਿਰ ਹਰਪਰਮਿੰਦਰ ਸਿੰਘ ਪਵਾਰ ਆ, ਉਹ ਜਿਹੜਾ ਇੰਦਰ ਸਿੰਘ ਪੰਡਾਲ ਜਿਹੜਾ ਕਿ ਭਣੋਈਆ ਇਹਦਾ ਬਾਬ ਢਿੱਲੋਂ, ਇਹ ਉਹਦਾ ਅਗਾਂਹ ਭਣੋਈਆ ਆ। ਫਿਰ ਰਾਜੂ ਪਵਾਰ ਆ, ਉਹ ਹਰਪਰਮਿੰਦਰ ਸਿੰਘ ਦਾ ਲੜਕਾ ਆ, ਜਿਹੜਾ ਕਿ ਬਾਬ ਢਿੱਲੋਂ ਨੇ ਸਿਕਿਉਰਿਟੀ ਲਈ ਰੱਖਿਆ, ਲੋਕਾਂ ਨੂੰ ਧੱਕੇ ਮਾਰਨ ਲਈ ਰੱਖਿਆ ਉਹਨੇ। ਭਾਈ ਰਜਿੰਦਰ ਸਿੰਘ ਮੰਗਰ ਆ, ਉਹ ਮੈਨੂੰ ਲੱਗਦਾ 80-85 ਸਾਲ ਦੇ ਤਾਂ ਜ਼ਰੂਰੀ ਹੋਣਗੇ, ਬਾਹਲੇ ਨਹੀਂ ਤਾਂ। ਪਹਿਲਾਂ ਉਹਨਾਂ ਦੇ ਪਿਤਾ ਜੀ ਕਮੇਟੀ 'ਚ ਸਨ, ਉਹ ਚੜ੍ਹਾਈ ਕਰਕੇ ਤੇ ਰਜਿੰਦਰ ਸਿੰਘ ਮੰਗਰ ਹੋਣੀਂ ਕਮੇਟੀ 'ਚ ਆ ਗਏ। ਪ੍ਰੀਤਮ ਸਿੰਘ ਗਰੇਵਾਲ ਦਾ ਬਾਪ ਸੀ ਤਰਲੋਚਨ ਸਿੰਘ ਗਰੇਵਾਲ, ਭਲਾ ਪੁਰਸ਼ ਸੀ, ਮੈਂ ਉਹਦੇ ਬਾਰੇ ਕੋਈ ਮਾੜੀ ਗੱਲ ਕਹਿ ਨਹੀਂ ਸਕਦਾ, ਮੈਂ ਰਿਸਪੈਕਟ ਕਰਦਾ ਉਹਦੀ। ਉਹ ਚੜ੍ਹਾਈ ਕਰ ਗਿਆ, ਪ੍ਰੀਤਮ ਸਿੰਘ ਗਰੇਵਾਲ ਲੈ ਆਂਦਾ। ਪਿਆਰਾ ਸਿੰਘ ਉਹ ਵੀ ਸੀ, ਉਹ ਚੜ੍ਹਾਈ ਕਰ ਗਿਆ, ਉਹਦੇ ਮੁੰਡੇ ਮਿਲਾਪ ਸਿੰਘ ਉਹ ਵੀ ਨੂੰ ਲੈ ਆਂਦਾ। ਕਾਬਲ ਸਿੰਘ ਧਨੋਤਾ ਚੜ੍ਹਾਈ ਕਰ ਗਿਆ, ਉਹਦੀ ਕੁੜੀ ਜਿਹੜੀ ਬੀਬੀ ਮਹੇੜੂ ਆ, ਉਹਨੂੰ ਚੱਕ ਕੇ ਲੈ ਆਂਦਾ। ਮੈਨੂੰ ਇਹ ਦੱਸੋ ਵੀ ਇਹ ਪਰਿਵਾਰਾਂ ਦਾ ਗੁਰਦੁਆਰਾ ਕਿ ਸੰਗਤਾਂ ਦਾ? ਸੋ ਸਾਡੀ ਇਹ ਆਪ ਜੀ ਨੂੰ ਹੱਥ ਬੰਨ੍ਹ ਕੇ ਬੇਨਤੀ ਆ ਕਿ ਤੁਸੀਂ ਸਾਧ ਸੰਗਤ ਜਿਹੜੀ ਸਲੇਟ ਆ, ਇਹਦਾ ਸਾਥ ਦੇਵੋ। ਔਰ ਅਸੀਂ ਵੀ ਧੱਕਾ ਮਾਰਨਾ ਇਹਨਾਂ ਨੂੰ, ਅਸੀਂ ਫਿਜ਼ੀਕਲ ਧੱਕਾ ਨਹੀਂ ਮਾਰਨਾ, ਅਸੀਂ ਵੋਟਾਂ ਦਾ ਧੱਕਾ ਮਾਰਨਾ। ਇਹ ਜਿਹੜੀ ਸਾਧ ਸੰਗਤ ਦੀ ਸਲੇਟ ਆ ਨਾ, 21 ਬੰਦੇ, ਇਹਨਾਂ ਨੂੰ ਵੋਟ ਪਾਉਣੀ ਨਾ, ਧੱਕਾ ਆਪੇ ਹੀ ਲੱਗ ਜਾਣਾ, ਮਹਾਰਾਜ ਨੇ ਆਪੇ ਇਹਨਾਂ ਨੂੰ ਬਾਹਰ ਕੱਢ ਦੇਣਾ। ਇਹ ਸਾਡੀ ਬੇਨਤੀ ਤੁਹਾਨੂੰ। ਤੇ ਦੂਸਰੀ ਗੱਲ ਮੈਂ ਤੁਹਾਨੂੰ ਦੱਸਦਾ ਵੀ ਇਹ ਇੱਥੇ ਖਾਲਸਾ ਸਕੂਲ ਬਾਰੇ ਬੜਾ ਇਹ ਆਪਣੇ ਆਪ ਨੂੰ ਥਾਪੜਾ ਦੇ ਰਿਹਾ, ਪਿੱਛੇ ਆਪੇ ਆਪੇ ਥਾਪੀਆਂ ਦੇ ਰਿਹਾ ਜੀ, ਸਾਡਾ ਕੰਮ ਬਹੁਤ ਵਧੀਆ ਚੱਲਦਾ। ਸੱਚਾਈ ਇਹ ਆ ਵੀ ਜਿਹੜਾ ਖਾਲਸਾ ਸਕੂਲ ਆ, ਇੱਥੇ ਜਿਹੜੀ ਸਿੱਖਿਆ ਦਿੱਤੀ ਜਾਂਦੀ ਨਾ ਸਿੱਖੀ ਬਾਰੇ, ਉਹ ਬਹੁਤ ਪੇਚਲੀ ਆ, ਬਹੁਤ ਲੋ ਲੈਵਲ ਦੀ ਆ। ਇੱਥੇ ਤੱਤ ਗੁਰਮਤਿ ਸਿਖਾਈ ਨਹੀਂ ਜਾਂਦੀ। ਇੱਥੇ ਜੋ ਸਾਡਾ ਬੈਲੈਂਸ ਸਿੱਖੀ, ਉਹ ਸਿਖਾਈ ਨਹੀਂ ਜਾਂਦੀ। ਜਿਹੜੀ ਕੱਚੀ ਪਿੱਲੀ ਸਿੱਖੀ ਆ, ਉਹ ਸਿਖਾ ਕੇ ਕੁਝ ਬੱਚੇ ਚਲੋ ਆਪਣਾ ਕੀਰਤਨ ਕਰਦੇ ਸੋਹਣਾ, ਉਹਨਾਂ ਨੂੰ ਵਧਾਈਆਂ ਵੀ ਮੈਂ ਦਿੰਦਾ ਆ। ਪਰ ਸਾਡੇ ਖਾਲਸਾ ਸਕੂਲ ਦਾ ਜਿਹੜਾ ਫਰਜ਼ ਆ, ਉਹ ਇਹਦੇ ਨਾਲ ਜਦ ਫੰਕਸ਼ਨ ਉਹ ਪੂਰਾ ਨਹੀਂ ਹੁੰਦਾ। ਉਹ 'ਚ ਜਿਹੜੀ ਵੈਲ ਬੈਲੈਂਸ ਜਿਹੜੀ ਸਿੱਖੀ ਦੀ ਉੱਥੇ ਪੜ੍ਹਾਈ ਹੋਵੇ, ਕਿਉਂਕਿ ਜਿਹੜਾ ਸਿਲੇਬਸ ਇੱਥੇ ਬੀਬੀ ਨੇ ਗੁਰਿੰਦਰ ਕੌਰ ਜਿਹੜਾ, ਸੌਰੀ, ਗੁਰਿੰਦਰਪਾਲ ਸਿੰਘ ਜਿਹੜਾ ਡਾਕਟਰ ਆ, ਇਹਦੀ ਵਾਈਫ ਨੇ ਬਣਾਇਆ ਆ, ਉਹਦੀਆਂ ਆਪਣੀਆਂ ਕਿਤਾਬਾਂ ਜਿਹੜੀਆਂ ਵੇਚਦੀ ਇਹ, ਹੋਰ ਵੀ ਕਈ ਗੁਰਦੁਆਰਿਆਂ ਨੇ ਵੇਚਤੀਆਂ। ਅਸੀਂ ਚਾਹਾਂਗੇ ਵੀ ਜਿਹੜਾ ਗੁਰਦੁਆਰਾ ਸਾਹਿਬ 'ਚ ਕੋਈ ਵੀ ਸਿਲੇਬਸ ਲੱਗੇ, ਉਹਦੇ ਤੇ ਵਿਦਵਾਨਾਂ ਦਾ ਪੈਨਲ ਬੈਠੇ, ਜਿਹੜੇ ਪੜ੍ਹੇ ਲਿਖੇ ਬੰਦੇ PhD ਆ, ਜਿਹੜੇ ਸਿੱਖ ਸਕਾਲਰ ਆ, ਜਿਹੜੇ ਧਾਰਮਿਕ ਵਿਅਕਤੀ ਹੈਗੇ ਆ, ਉਹਨਾਂ ਦੇ ਨਾਲ ਡਿਸਕਸ ਕਰਕੇ ਉਹ ਜਿਹੜਾ ਸਿਲੇਬਸ ਆ ਅਸੀਂ ਤਿਆਰ ਕਰਾਂਗੇ ਔਰ ਅਪਰੂਵਡ ਸਿਲੇਬਸ ਹੋਊਗਾ ਔਰ ਉਹਨੂੰ ਸਾਰੀ ਦੁਨੀਆ ਮੰਨੂਗੀ, ਸਾਰੀ ਦੁਨੀਆ 'ਚ ਉਹ ਡਿਸਟ੍ਰੀਬਿਊਟ ਹੋਊਗਾ, ਸਾਰੀ ਦੁਨੀਆ ਲੋਕੀ ਲਾਈਕ ਕਰਨਗੇ, ਅਸੀਂ ਸ਼ੇਅਰ ਵੀ ਕਰਾਂਗੇ ਉਹਦੇ ਨਾਲ। ਸਾਡੇ ਮਨ 'ਚ ਇਹ ਇੱਛਾ ਹੈਗੀ, ਅਸੀਂ ਗੁਰਦੁਆਰਾ ਸਾਹਿਬ ਦਾ ਜਿਹੜਾ, ਗੁਰਦੁਆਰਾ ਸਾਹਿਬ ਨੂੰ ਵੀ ਚੜ੍ਹਦੀ ਕਲਾ ਚਲਾਉਣਾ ਆ, ਗੁਰਦੁਆਰਾ ਸਾਹਿਬ ਦਾ ਖਾਲਸਾ ਸਕੂਲ ਜਿਹੜਾ ਉਹਨੂੰ ਵੀ ਚੜ੍ਹਦੀ ਕਲਾ ਚਲਾਉਣਾ ਆ ਸਾਨੂੰ। ਸੋ ਇਹ ਸਾਡੀਆਂ ਬੇਨਤੀਆਂ ਆ ਔਰ ਮੈਂ ਤੁਹਾਨੂੰ ਇਹ ਵੀ ਗੱਲ ਦੱਸਣੀ ਚਾਹੁੰਦਾ ਵੀ ਹੁਣ ਕਿਉਂਕਿ ਕੁਝ ਗੱਲਾਂ ਇਹੋ ਜਿਹੀਆਂ ਹੁੰਦੀਆਂ, ਬੰਦੇ ਦੇ ਅੰਦਰ ਧੁਰ ਦਿਲ ਦੇ ਵਿੱਚ ਆ ਕੇ ਧੱਸ ਜਾਂਦੀਆਂ। ਉਹਦੇ ਵਿੱਚ ਮੈਂ ਤੁਹਾਨੂੰ ਦੋ ਚੀਜ਼ਾਂ ਤੁਹਾਡੇ ਨਾਲ ਸ਼ੇਅਰ ਕਰਨੀਆਂ ਚਾਹੁੰਦਾ। ਬਦਕਿਸਮਤੀ ਦੇ ਨਾਲ ਇੱਕ ਇੱਥੇ ਪਰਿਵਾਰ ਹੈ ਸੈਨ ਦੇ ਵਿੱਚ, ਉਹਨਾਂ ਦਾ ਲੜਕਾ 22-23 ਸਾਲ ਦਾ, ਉਹ ਚੜ੍ਹਾਈ ਕਰ ਗਿਆ। ਬੜੀ ਪਰਿਵਾਰ ਵਾਸਤੇ ਬੜੀ ਉਹਨਾਂ ਨੂੰ ਡੂੰਘੀ ਸੱਟ ਲੱਗੀ। ਫਿਊਨਰਲ ਹੋਮ ਤੋਂ ਆਏ ਔਰ ਭੋਗ ਪਿਆ, ਕੀਰਤਨ ਹੋਇਆ। ਉਹਨਾਂ ਪਰਿਵਾਰ ਨੇ ਕਮੇਟੀ ਨੂੰ ਬੇਨਤੀ ਕੀਤੀ, ਹੁਣ ਭਾਈ ਗੁਰਮੇਲ ਸਿੰਘ ਜੀ 2 ਕੁ ਮਿੰਟ ਵਾਸਤੇ ਸੰਗਤਾਂ ਨੂੰ ਵਾਹਿਗੁਰੂ ਦਾ ਜਾਪ ਕਰਾਉਣਗੇ। ਇਹ ਕਹਿੰਦੇ ਜੀ ਨਹੀਂ, ਜਾਪ ਨਹੀਂ ਕਰਾ ਸਕਦੇ ਇਹ, ਉੱਥੇ ਬਥੇਰਾ ਜਾਪ ਕਰ ਲਿਆ ਫਿਊਨਰਲ ਹੋਮ 'ਚ। ਔਰ ਪਰਿਵਾਰ ਅੱਗੇ ਇੰਨਾ ਦੁਖੀ, ਪਰਿਵਾਰ ਦੇ ਮੈਂਬਰ ਸਾਰੇ ਰੋ ਰਹੇ ਸੀ। ਮੁੰਡੇ ਦਾ ਪਿਓ ਜਿਹੜਾ ਸੀ ਉਹ ਧਾਹਾਂ ਮਾਰਦਾ ਵਿਚਾਰਾ ਹਾਲ ਦੇ ਵਿੱਚੋਂ ਨਿਕਲਿਆ। ਤੁਸੀਂ ਇਹਨੂੰ ਕਿੱਦਾਂ ਡਿਸਕ੍ਰਾਈਬ ਕਰੋਗੇ? ਮੈਨੂੰ ਦੱਸੋ ਕਿਸ ਤਰ੍ਹਾਂ ਤੁਸੀਂ ਕੀ ਕਰੋਗੇ, ਇਹਨਾਂ ਲੋਕਾਂ ਨੂੰ ਕਿੱਦਾਂ ਡੀਲ ਕਰੋਗੇ, ਇਹਨਾਂ ਤੋਂ ਕਿੱਦਾਂ ਛੁਟਕਾਰਾ ਪਾਵੋਗੇ? ਹੁਣ ਮੈਂ ਤੁਹਾਨੂੰ ਆਪਣੀ ਗੱਲ ਦੱਸਦਾ, ਆਪਣੇ ਪਰਿਵਾਰ ਦੀ। ਮੇਰੀ ਭਾਣਜੀ ਦਾ ਵਿਆਹ ਸੀ 8-9 ਸਾਲ ਪਹਿਲਾਂ। ਵਿਆਹ ਹੋ ਗਿਆ, ਲਾਵਾਂ ਪੜ੍ਹੀਆਂ ਗਈਆਂ, ਅਰਦਾਸ ਵੀ ਹੋ ਗਈ ਤੇ ਮੈਂ ਇੱਕ ਸਿੰਘ ਨੂੰ ਕਿਹਾ ਉੱਥੇ ਜਿਹੜਾ ਕਮੇਟੀ ਦਾ ਮੈਂਬਰ ਸੀ, ਮੈਂ ਕਿਹਾ ਵੀ ਦਾਸ ਨੇ 2 ਕੁ ਮਿੰਟ ਵਾਸਤੇ ਜਿਹੜੇ ਬਾਹਰੋਂ ਆਏ ਸੰਗਤਾਂ ਦਾ ਧੰਨਵਾਦ ਕਰ, ਕਿਉਂਕਿ ਮੈਂ ਫੈਮਿਲੀ ਦਾ ਹੈੱਡ ਹਾਂ। ਕਹਿੰਦੇ ਨਹੀਂ ਜੀ, ਇਹ ਫਲਾਨਾ ਬੰਦਾ ਕਹਿੰਦਾ ਤੁਸੀਂ ਬੋਲ ਨਹੀਂ ਸਕਦੇ, ਕਮੇਟੀ ਨੇ ਫੈਸਲਾ ਕੀਤਾ ਇੱਥੇ ਤਰਲੋਚਨ ਸਿੰਘ ਨਾਹਲ ਬੋਲ ਨਹੀਂ ਸਕਦਾ। ਮੈਂ ਕਿਹਾ ਕਿਉਂ? ਕਹਿੰਦਾ ਤੂੰ ਕਮੇਟੀ ਨੂੰ ਸੂ ਕੀਤਾ। ਮੈਂ ਕਿਹਾ ਗੱਲ ਸੁਣੋ, ਅਸੀਂ ਕਮੇਟੀ ਨੂੰ ਸੂ ਕਹਿੰਦੇ ਤੂੰ ਗੁਰਦੁਆਰੇ ਨੂੰ ਸੂ ਕੀਤਾ। ਮੈਂ ਕਿਹਾ ਗੁਰਦੁਆਰੇ ਨੂੰ ਨਹੀਂ ਸੂ ਕੀਤਾ, ਅਸੀਂ ਕਮੇਟੀ ਨੂੰ ਸੂ ਕੀਤਾ ਹੈਗਾ, ਤੁਹਾਨੂੰ ਸੂ ਕੀਤਾ ਹੈ, ਜੇ ਲੋੜ ਪਈ ਤਾਂ ਫੇਰ ਵੀ ਕਰੂੰਗਾ। ਔਰ ਅਸੀਂ ਜਿੱਤੇ ਹਾਂ, ਤੁਹਾਨੂੰ ਛੇਆਂ ਕੋਰਟਾਂ ਦੇ ਵਿੱਚ ਹਰਾਇਆ। ਔਰ ਜਿਹੜੇ ਸਾਡੇ ਰਿਸ਼ਤੇਦਾਰ ਸੀ ਸਾਰੇ ਇਹਦੇ ਖਿਲਾਫ ਹੋ ਗਏ। ਮਸਾਂ ਉਹਨਾਂ ਦੀਆਂ ਮਿੰਨਤਾਂ ਕਰਕੇ ਉਹਨਾਂ ਨੂੰ ਮੈਂ ਥੋੜ੍ਹਾ ਠੰਡੇ ਸੇਲੇ ਕੀਤਾ। ਮੈਂ ਕਿਹਾ ਦੇਖੋ ਗੱਲ ਮੇਰੇ ਤੇ ਆਉਣੀ ਆ। ਸੋ ਮੇਰਾ ਮਤਲਬ ਇਹ ਹੈ ਦੱਸਣ ਦਾ ਵੀ ਇਹ ਗੁਰਦੁਆਰੇ ਦੇ ਕੰਮ, ਇਹ ਕਿਹੋ ਜਿਹੀ ਕਮੇਟੀ ਹੈਗੀ, ਇਹ ਸੰਗਤਾਂ ਨੂੰ ਰਿਪਰੈਜ਼ੈਂਟ ਕਰਦੀ ਆਪਣੇ ਆਪ ਨੂੰ, ਇਹਨਾਂ ਨੂੰ ਕਿਹੜੀ ਚੀਜ਼ ਦਾ ਖਤਰਾ ਪੈ ਗਿਆ? ਸੋ ਇਹਦਾ ਫੈਸਲਾ ਤੁਹਾਡੇ ਹੱਥ ਦੇ ਵਿੱਚ ਆ ਸਾਧ ਸੰਗਤ ਜੀ, ਤੁਸੀਂ ਫੈਸਲਾ ਕਰਨਾ। ਮੇਰੀ ਇਹ ਤੁਹਾਨੂੰ ਹੱਥ ਬੰਨ੍ਹ ਕੇ ਬੇਨਤੀ ਆ ਕਿ ਜਿਹੜੀ ਸਾਧ ਸੰਗਤ ਸਲੇਟ ਆ, ਇਹਦੇ 21 ਮੈਂਬਰ ਆ, ਉਹਦੇ ਸਭ ਤੋਂ ਪਹਿਲਾਂ ਭਾਈ ਭੁਪਿੰਦਰ ਸਿੰਘ ਚੀਮਾ ਦਾ ਨਾਮ ਆ ਔਰ ਸਭ ਤੋਂ ਹੇਠਾਂ ਭਾਈ ਜਸਪਾਲ ਸਿੰਘ ਸੈਣੀ ਦਾ ਨਾਮ ਆ। ਇਹ ਤੁਹਾਡੇ ਸੇਵਾਦਾਰ ਹੋਣਗੇ, ਤੁਹਾਡੀ ਗੱਲ ਸੁਣਨਗੇ। ਜੋ ਵੀ ਕੋਈ ਗੁਰਦੁਆਰਾ ਸਾਹਿਬ ਦੇ ਵਿੱਚ ਸੰਵਿਧਾਨ ਦੇ ਵਿੱਚ ਤਬਦੀਲੀ ਕਰਨੀ ਪਊਗੀ, ਉਹਦੇ ਵਿੱਚ ਬਹੁਤ ਤਬਦੀਲੀਆਂ ਹੋਣ ਵਾਲੀਆਂ, ਪਰ ਅਸੀਂ ਧੱਕੇ ਨਾਲ ਨਹੀਂ ਕਰਨੇ ਜਿੱਦਾਂ ਇਹ ਕਰਦੇ ਆ। ਅਸੀਂ ਤੁਹਾਡੀ ਪਹਿਲਾਂ ਮੀਟਿੰਗ ਕਰਾਵਾਂਗੇ, ਤੁਹਾਡੇ ਸਾਰਿਆਂ ਦੇ ਵਿਚਾਰ ਲਵਾਂਗੇ, ਵਿਚਾਰ ਲਵਾਂਗੇ, ਸੁਣਾਂਗੇ, ਉੱਤੇ ਡਿਸਕਸ਼ਨ ਕਰਾਂਗੇ, ਫੇਰ ਕੋਈ ਸੰਵਿਧਾਨ ਦੇ ਵਿੱਚ ਤਬਦੀਲੀ ਹੋਊਗੀ ਔਰ ਲੋਕੀ ਉਹਨੂੰ ਲਾਈਕ ਵੀ ਕਰਨਗੇ। ਅੱਛਾ, ਮੈਂ ਆਪ ਜੀ ਨੂੰ ਇਹ ਵੀ ਬੇਨਤੀ ਕਰਨੀ ਚਾਹੁੰਦਾ ਹਾਂ ਵੀ ਜੋ ਹੁਣ ਇਲੈਕਸ਼ਨ ਹੋ ਰਹੀ 12 ਅਕਤੂਬਰ ਨੂੰ, ਇਸ ਸਵੇਰ ਨੂੰ 8 ਵਜੇ ਤੋਂ ਲੈ ਕੇ ਸ਼ਾਮ ਨੂੰ 8 ਵਜੇ ਤੱਕ ਵੋਟਾਂ ਪੈਣੀਆਂ ਆ। ਗੁਰਦੁਆਰਾ ਸਾਹਿਬ ਦੀ ਕਮੇਟੀ ਨੇ ਕੀ ਕੀਤਾ ਇਹਨਾਂ ਦਾ, ਕਿਉਂਕਿ ਜੇ ਢਿੱਡ ਨਹੀਂ ਭਰਿਆ 2 ਸਾਲ ਦੀ ਟਰਮ ਦੇ ਨਾਲ, ਇਹ ਚਾਹੁੰਦੇ ਆ ਵੀ ਇਹਨਾਂ ਦੀ ਟਰਮ ਜਿਹੜੀ ਆ ਇਹ 4 ਸਾਲ ਦੀ ਕੀਤੀ ਜਾਵੇ। ਤੁਸੀਂ ਕਿਰਪਾ ਕਰਕੇ ਉੱਥੇ ਨੋ ਮਾਰਨੀ, ਉਹਨੂੰ ਗੋਲ ਕਰਨਾ ਜਿਹੜਾ ਸਰਕਲ ਆ ਨੋ ਵਾਲਾ। ਤੇ ਹੁਣ ਜਿਸ ਬੰਦੇ ਦਾ 40 ਸਾਲ ਗੁਰਦੁਆਰੇ ਕਬਜ਼ਾ ਕਰਕੇ ਢਿੱਡ ਨਹੀਂ ਭਰਿਆ, ਉਹਨੂੰ ਤੁਸੀਂ ਕਿੱਦਾਂ ਹੋਰ 2 ਸਾਲ ਦੀ ਇਜਾਜ਼ਤ ਦੇ ਦੋਗੇ? ਉਹ 2 ਸਾਲ ਵਾਲੇ ਨਿਕਲੇ। ਤੇ ਜੇ ਤੁਸੀਂ 4 ਸਾਲ ਦੀ ਇਹਨਾਂ ਨੂੰ ਟਰਮ ਕਰ ਦਿੱਤੀ, ਇਹਨਾਂ ਨੂੰ ਤੁਸੀਂ ਤਾਂ ਕੀ, ਤੁਹਾਡੇ ਬੱਚੇ ਵੀ ਨਹੀਂ ਕਦੀ ਕੱਢ ਸਕਣਗੇ। ਇਹ ਮੇਰੀ ਬੇਨਤੀ ਪ੍ਰਵਾਨ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।